ਵਾਹਿਗੁਰੂ ਸਾਹਿਬ ਜੀ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਉਮਕਿਓ ਹੀਓ ਮਿਲਨ ਪ੍ਰਭ ਤਾਈ, ਖੋਜਤ ਚੜਿਓ ਦੇਖੋ ਪ੍ਰਿ ਜਾਈ। ਉਮਕਿਓ ਹੀਓ ਮਿਲਨ ਪ੍ਰਭ ਤਾਈ, ਖੋਜਤ ਚੜਿਓ ਦੇਖੋ ਪ੍ਰਿ ਜਾਈ। ਸੁਨਤ ਸੰਦੇਸਰੋ ਪ੍ਰੇ ਗ੍ਰਹਿ ਸੇਜ ਵਿਛਾਈ। ਭ੍ਰਮ ਭ੍ਰਮ ਆਇਓ ਤੋ ਨਦਰ ਨਾ ਪਾਈ। ਕਿਨ ਬਿਧ ਹੀਰੋ ਧਿਰੈ ਨਿਮਾਨੋ, ਮਿਲ ਸਾਜਨ ਹੋ ਤੁਝ ਕੁਰਬਾਨੋ। ਰਹਾਉ। ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ।
ਪੀਓ ਮਦਰੋ ਧਨ ਮਤਵੰਤਾ, ਧਨ ਜਾਗੇ ਜੇ ਪਿਰ ਬੋਲੰਤਾ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਖਿਨ ਰਹਿਨ ਨਾ ਪਾਵੋ ਬਿਨ ਪਗ ਪਾਗੇ। ਹੋਏ ਕਿਰਪਾਲ ਪ੍ਰਭ ਮਿਲੈ ਸੁਭਾਗੇ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੂਝੀ ਤਪਤ ਕਰੇ ਪਿਰ ਪਾਇਆ। ਸਗਲ ਸਿਗਾਰ ਹੁਣ ਮੁਝੇ ਸੁਹਾਇਆ। ਕਹੋ ਨਾਨਕ ਗੁਰ ਭਰਮ ਚੁਕਾਇਆ। ਜਹ ਦੇਖਾ ਤਹ ਪਿਰ ਹੈ ਭਾਈ, ਖੋਲਿਓ ਕਪਾਟ ਤਾ ਮਨ ਠਹਿਰਾਈ। ਜਹ ਦੇਖਾ ਤਹ ਪਿਰ ਹੈ ਭਾਈ, ਖੋਲਿਓ ਕਪਾਟ ਤਾ ਮਨ ਠਹਿਰਾਈ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਨੇ ਰਹਿਮਤ ਕੀਤੀ, ਹੁਕਮਨਾਮੇ ਦੀ ਦਾਤ ਬਖਸ਼ਿਸ਼ ਕੀਤੀ। ਸੂਹੀ ਰਾਗ ਦੇ ਅੰਦਰ ਪੰਚਮ ਗੁਰਦੇਵ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਸੈਂਤੀ ਅਤੇ ਅਠੱਤੀ ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ, ਉਮਕਿਓ ਹੀਓ ਮਿਲਨ ਪ੍ਰਭ ਤਾਈ।
ਉਮਕਿਓ ਤੋਂ ਭਾਵ ਹੈ ਉਹ ਪਰਮੇਸ਼ਰ ਵਾਹਿਗੁਰੂ, ਉਹਨੂੰ ਮਿਲਣ ਵਾਸਤੇ ਮੇਰੇ ਹਿਰਦੇ ਦੇ ਅੰਦਰ ਇੱਕ ਖੇੜਾ ਜਿਹੜਾ ਹੈ, ਇੱਕ ਤਾਂਘ ਜਿਹੜੀ ਹੈ ਉਹ ਉੱਠੀ ਹੈ। ਮਿਲਣ ਪ੍ਰਭ ਤਾਈ, ਇੱਕ ਤਾਂਘ ਉੱਠੀ। ਕਾਹਦੀ ਤਾਂਘ ਉੱਠੀ ਹੈ? ਪ੍ਰਭੂ ਪਰਮੇਸ਼ਰ ਵਾਹਿਗੁਰੂ ਜੀ ਨੂੰ ਮਿਲਣ ਵਾਸਤੇ। ਤੇ ਫਿਰ ਕਹਿੰਦੇ ਕੀ ਕੀਤਾ? ਖੋਜਤ ਚੜਿਓ ਦੇਖੋ ਪ੍ਰਿ ਜਾਈ। ਫਿਰ ਉਹ ਪ੍ਰਭੂ ਦੀ ਭਾਲ ਦੇ ਵਿੱਚ ਉਹਨੂੰ ਲੱਭਣ ਵਾਸਤੇ ਨਿਕਲ ਪਿਆ ਵੀ ਉਹ ਕਿਹੜੀ ਥਾਂ ਤੇ ਪਿਆਰਾ ਰਹਿੰਦਾ ਹੈ, ਵਸਦਾ ਹੈ। ਸੁਣਤ ਸੰਦੇਸਰੋ ਪ੍ਰੇ ਗ੍ਰਹਿ ਸੇਜ ਵਿਛਾਈ। ਜਦੋਂ ਉਹ ਪਿਆਰੇ ਦਾ ਸੁਨੇਹਾ ਸੰਦੇਸਰੋ, ਪ੍ਰੇਮ ਭਰਿਆ ਉਹਦਾ ਸੁਨੇਹਾ ਜਿਹੜਾ ਹੈ ਉਹ ਸੁਣਿਆ ਤੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਉਹ ਪ੍ਰਭੂ ਪਰਮੇਸ਼ਰ ਵਾਹਿਗੁਰੂ ਜੀ ਦੀ ਸੇਜ ਜਿਹੜੀ ਹੈ ਉਹ ਵਿਛਾਉਣਾ ਕੀਤੀ। ਭ੍ਰਮ ਭ੍ਰਮ ਆਇਓ ਤੋ ਨਦਰ ਨ ਪਾਈ। ਹੇ ਸਤਿਗੁਰੂ ਜੀ, ਮੈਂ ਭਰਮਾਂ ਦੇ ਵਿੱਚ ਪੈ ਪੈ ਕੇ ਭਟਕ ਭਟਕ ਕੇ ਤੇਰੇ ਦਰ ਤੇ ਆਇਆ, ਪਰ ਤਾਂ ਵੀ ਤੇਰੀ ਨਜ਼ਰ ਦਾ ਪਾਤਰ ਨਹੀਂ ਬਣ ਸਕਿਆ, ਨਜ਼ਰ ਨਾ ਪਾਈ। ਤਾਂ ਵੀ ਹੇ ਵਾਹਿਗੁਰੂ ਤੂੰ ਨਜ਼ਰ ਨਹੀਂ ਪਾਈ। ਕਿਨ ਬਿਧ ਹੀਰੋ ਧਿਰੈ ਨਿਮਾਨੋ। ਤੇ ਸਤਿਗੁਰੂ ਜੀ ਫਿਰ ਦੱਸੋ ਕਿਹੜੀ ਵਿਧੀ ਦੇ ਨਾਲ ਮੇਰਾ ਇਹ ਜਿਹੜਾ ਹਿਰਦਾ ਹੈ ਇਹ ਅਸਥਿਰ ਰਹਿ ਸਕੇ, ਕਿਵੇਂ ਇਹਨੂੰ ਧੀਰਜ ਆਵੇ। ਮਿਲ ਸਾਜਨ ਹਉ ਤੁਝ ਕੁਰਬਾਨੋ। ਹੇ ਵਾਹਿਗੁਰੂ, ਮੈਂ ਤੈਨੂੰ ਮਿਲ ਕੇ ਤੇਰੇ ਤੋਂ ਕੁਰਬਾਨ ਬਲਿਹਾਰ ਜਾਂਦਾ ਹਾਂ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਕਿਰਪਾ ਕਰਦੇ। ਏਕਾ ਸੇਜ ਵਿਛੀ ਧਨ ਕੰਤਾ। ਧਨ ਕਹਿੰਦੇ ਨੇ ਇਸਤਰੀ ਨੂੰ, ਜੀਵ ਰੂਪ ਇਸਤਰੀ, ਕੰਤਾ ਤੋਂ ਭਾਵ ਕੰਤ ਪਰਮੇਸ਼ਰ ਵਾਹਿਗੁਰੂ। ਏਕਾ ਸੇਜ ਵਿਛੀ ਕਹਿੰਦੇ ਫਿਰ ਜੀਵ ਰੂਪ ਹਿਰਦੇ ਦੇ ਇਸਤਰੀ ਦੇ ਹਿਰਦੇ ਅੰਦਰ ਇੱਕੋ ਹੀ ਸੇਜ ਵਿਛੀ ਹੋਈ ਹੈ, ਉਹ ਪਿਆਰੇ ਪਰਮੇਸ਼ਰ ਵਾਸਤੇ ਤੇ ਜੀਵ ਰੂਪ ਇਸਤਰੀ ਵਾਸਤੇ। ਧਨ ਸੂਤੀ ਪਿਰ ਸਦ ਜਗੰਤਾ। ਧਨ ਫਿਰ ਫਿਰ ਕਹਿੰਦੇ ਇਹ ਜਿਹੜੀ ਜੀਵ ਰੂਪ ਇਸਤਰੀ ਹੈ ਇਹ ਸੁੱਤੀ ਹੋਈ ਹੈ। ਪਿਰ ਸਦ ਜਗੰਤਾ, ਪਿਰ ਜਿਹੜਾ ਪ੍ਰਭੂ ਪਰਮੇਸ਼ਰ ਵਾਹਿਗੁਰੂ ਪਤੀ ਹੈ ਉਹ ਸਦਾ ਹੀ ਜਾਗਦਾ ਸੁਚੇਤ ਹੈ। ਪੀਓ ਮਧੁਰੋ ਧਨ ਮਤਵੰਤਾ।
ਫਿਰ ਸਤਿਗੁਰੂ ਜੀ ਕਹਿੰਦੇ ਪੀਓ ਮਦਰੋ ਮਦੀਰਾ, ਜਿਵੇਂ ਸ਼ਰਾਬ ਪੀਤੀ ਹੋਵੇ ਕਿਸੇ ਸ਼ਰਾਬੀ ਨੇ ਤੇ ਉਹ ਨਸ਼ੇ ਦੇ ਵਿੱਚ ਧਨ ਮਤ ਮੰਤਾ ਮਸਤ ਹੋਵੇ, ਇਸ ਤਰ੍ਹਾਂ ਕਹਿੰਦੇ ਇਹ ਜਿਹੜੀ ਜੀਵ ਰੂਪ ਇਸਤਰੀ ਹੈ ਇਹਨੂੰ ਜਿਵੇਂ ਸ਼ਰਾਬ ਦਾ ਨਸ਼ਾ ਚੜ੍ਹਿਆ ਹੋਵੇ, ਇਸ ਤਰ੍ਹਾਂ ਦੀ ਇਹਦੀ ਹਾਲਤ ਹੈ। ਧਨ ਜਾਗੇ ਜੇ ਪਿਰ ਬੋਲੰਤਾ, ਧਨ ਕਹਿੰਦੇ ਫਿਰ ਜੀਵ ਰੂਪ ਇਸਤਰੀ ਜਾਗ ਸਕਦੀ ਹੈ ਜੇ ਪਿਰ ਬੋਲੰਤਾ, ਜੇ ਪਿਰ ਪਰਮੇਸ਼ਰ ਵਾਹਿਗੁਰੂ ਜਿਹੜਾ ਹੈ ਉਹ ਬੁਲਾਵੇ ਤੇ ਫਿਰ ਇਹ ਜਿਹੜੀ ਜੀਵ ਰੂਪ ਇਸਤਰੀ ਹੈ ਸੁਚੇਤ ਹੋ ਸਕਦੀ ਹੈ, ਜਾਗ ਜਾਵੇਗੀ। ਭਈ ਨਿਰਾਸੀ ਬਹੁਤ ਦਿਨ ਲਾਗੇ, ਹੇ ਸਤਿਗੁਰੂ ਜੀ ਮੈਂ ਨਿਰਾਸ਼ ਭਈ ਹਾਂ, ਬਹੁਤ ਦਿਨ ਲਾਗੇ, ਬਹੁਤ ਜ਼ਿਆਦਾ ਸਮਾਂ ਜਿਹੜਾ ਹੈ ਉਹ ਲੰਘੀ ਜਾ ਰਿਹਾ, ਲੰਘ ਗਿਆ, ਮੇਰੀ ਉਮਰ ਜਿਹੜੀ ਹੈ ਲੰਘੀ ਜਾ ਰਹੀ ਹੈ। ਦੇਸ ਦੇਸੰਤਰ ਮੈਂ ਸਗਲੇ ਝਾਗੇ, ਹੇ ਸਤਿਗੁਰੂ ਜੀ ਮੈਂ ਕਈ ਦੇਸ਼ਾਂ ਦੇ ਵਿੱਚ ਜਾ ਜਾ ਕੇ ਤੁਹਾਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਖਿਨ ਰਹਿਨ ਨਾ ਪਾਵੋ ਬਿਨ ਪਗ ਪਾਗੇ, ਤੇ ਹੇ ਸਤਿਗੁਰੂ ਮੈਂ ਤੁਹਾਡੇ ਪੱਗ ਚਰਨ ਜਿਹੜੇ ਨੇ ਤੁਹਾਡੇ ਚਰਨਾਂ ਤੋਂ ਬਿਨਾਂ ਰਹਿ ਨਹੀਂ ਸਕਦਾ, ਤੁਹਾਡੇ ਨਾਮ ਤੋਂ ਬਿਨਾਂ ਰਹਿ ਨਹੀਂ ਸਕਦਾ। ਹੋਏ ਕਿਰਪਾਲ ਪ੍ਰਭ ਮਿਲੈ ਸੁਭਾਗੇ, ਜਦੋਂ ਉਹ ਹਰੀ ਵਾਹਿਗੁਰੂ ਆਪਣੀ ਕਿਰਪਾ ਕਰ ਦਿੰਦਾ ਕਿਰਪਾਲੂ, ਤੇ ਫਿਰ ਉਹ ਜਿਹੜਾ ਪ੍ਰਭੂ ਪਰਮੇਸ਼ਰ ਵਾਹਿਗੁਰੂ ਹੈ ਵੱਡਿਆਂ ਭਾਗਾਂ ਦੇ ਨਾਲ ਮਿਲ ਜਾਂਦਾ ਹੈ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਫਿਰ ਕਹਿੰਦੇ ਜਦੋਂ ਉਹ ਕਿਰਪਾਲੂ ਆਪਣੀ ਕਿਰਪਾ ਕਰ ਦਿੰਦਾ ਹੈ ਤੇ ਸਤ ਸੰਗਤ ਜਿਹੜੀ ਹੈ ਉਹ ਮਿਲ ਜਾਂਦੀ ਹੈ। ਜਿਵੇਂ ਆਪ ਸੰਗਤਾਂ ਤੇ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਅੰਮ੍ਰਿਤ ਵੇਲੇ ਸਤ ਸੰਗਤ ਜਿਹੜੀ ਹੈ ਗੁਰੂ ਦੀ ਸੰਗਤ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰ ਰਹੇ ਹੋ। ਗੁਰੂ ਅਰਜਨ ਦੇਵ ਜੀ ਕਹਿੰਦੇ ਇਹ ਉਹ ਵਾਹਿਗੁਰੂ ਦੀ ਕਿਰਪਾ ਹੁੰਦੀ ਜਦੋਂ ਉਹ ਕਿਰਪਾਲੂ ਦਇਆਵਾਨ ਹੁੰਦਾ ਹੈ ਕਿਸੇ ਤੇ, ਤੇ ਉਹਨਾਂ ਨੂੰ ਫਿਰ ਸੰਤ ਜਨਾਂ ਦੀ, ਗੁਰੂ ਦੇ ਪਿਆਰਿਆਂ ਦੀ ਸੰਗਤ ਜਿਹੜੀ ਹੈ ਉਹ ਮਿਲਾ ਦਿੰਦਾ ਹੈ। ਬੁਝੀ ਤਪਤ ਘਰੇ ਪਿਰ ਪਾਇਆ, ਫਿਰ ਵਿਕਾਰਾਂ ਰੂਪੀ ਤਪਤ ਜਿਹੜੀ ਹੈ ਹਿਰਦੇ ਦੇ ਵਿੱਚੋਂ ਜਦੋਂ ਜਿਹੜੀ ਵਿਕਾਰਾਂ ਰੂਪੀ ਅੱਗ ਬੁਝ ਗਈ, ਘਰੇ ਪਿਰ ਪਾਇਆ, ਫਿਰ ਘਰ ਦੇ ਅੰਦਰ ਹਿਰਦੇ ਦੇ ਵਿੱਚੋਂ ਹੀ ਉਹ ਪਿਰ ਪਰਮੇਸ਼ਰ ਜਿਹੜਾ ਹੈ ਉਹ ਮਿਲ ਜਾਵੇਗਾ, ਉਹਦੀ ਪ੍ਰਾਪਤੀ ਹੋ ਜਾਵੇਗੀ। ਸਗਲ ਸਿਗਾਰ ਹੁਣ ਮੁਝੇ ਸੁਹਾਇਆ, ਹੇ ਵਾਹਿਗੁਰੂ ਜੀ ਮੈਨੂੰ ਆਪਣੇ ਕੀਤੇ ਹੋਏ ਸਾਰੇ ਸ਼ਿੰਗਾਰ ਜਿਹੜੇ ਨੇ ਹੁਣ ਬੜੇ ਹੀ ਸੁੰਦਰ ਸੋਹਣੇ ਲੱਗਦੇ ਨੇ। ਕਹੋ ਨਾਨਕ ਗੁਰ ਭਰਮ ਚੁਕਾਇਆ, ਨਾਨਕ ਜੀ ਕਹਿੰਦੇ ਨੇ ਹੇ ਨਾਨਕ ਉਹ ਗੁਰੂ ਨੇ ਜਿਹੜਾ ਭਰਮ ਹੈ ਹਿਰਦੇ ਦੇ ਵਿੱਚੋਂ ਚੁਕਾ ਦਿੱਤਾ, ਖਤਮ ਕਰ ਦਿੱਤਾ, ਮੇਰੀ ਭਟਕਣਾ ਜਿਹੜੀ ਹੈ ਵਾਹਿਗੁਰੂ ਜੀ ਨੇ ਮੁਕਾ ਦਿੱਤੀ। ਜਹ ਦੇਖਾ ਤਹ ਪਿਰ ਹੈ ਭਾਈ।
ਜਿੱਥੇ ਜਿੱਥੇ ਵੀ ਵੇਖਦਾ ਹਾਂ ਮੈਂ, ਉਥੇ ਹੀ ਮੇਰਾ ਪਿਰ ਪਤੀ ਪਰਮੇਸ਼ਰ ਵਾਹਿਗੁਰੂ ਹੈ। ਖੋਲਿਓ ਕਪਾਟ ਤਾ ਮਨ ਠਹਿਰਾਈ। ਉਹ ਵਾਹਿਗੁਰੂ ਜੀ ਨੇ ਮੇਰੇ ਜਿਹੜੇ ਮੱਤ ਦੇ ਉੱਤੇ ਪਰਦੇ ਪਏ ਹੋਏ ਸੀ, ਉਹ ਕਪਾਟ ਜਿਹੜਾ ਹੈ ਖੋਲ ਦਿੱਤਾ ਤੇ ਮਨ ਨੂੰ ਠਹਿਰਾਓ ਆ ਗਿਆ, ਧੀਰਜ ਆ ਗਿਆ। ਰਹਾਉ ਦੂਜਾ, ਇਹ ਸ਼ਬਦ ਦੇ ਅੰਦਰ ਦੋ ਰਹਾਉ ਨੇ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।